ਉਹ ਭਾਈ ਉਹਦੇ ਤੇ ਦਬਾਅ ਹੈ। ਭਗਵੰਤ ਮਾਨ ਦਾ ਇੱਕ ਪਲਾਸਟਿਕ ਦੀ ਮੋਹਰ ਹੈ। ਉਹ ਜਿਹੜੀ ਮੋਹਰ ਅਸਲੀ ਹੈ, ਉਹ ਕੇਜਰੀਵਾਲ ਦੀ ਹੈ, ਸਿਸੋਦੀਆ ਦੀ ਹੈ।
ਆਜੋ ਪਿੱਛੇ ਨੂੰ ਆਜੋ ਨਾ ਹੁਣ।
ਤੇਰੇ ਤੇਰੇ ਪਿੱਛੇ ਆ ਜੀ।
ਪਿੱਛੇ ਆ ਜਾਓ।
ਐ ਨਾ ਕਰ ਯਾਰ ਪਟਿਆ।
ਫਿਰ ਰਾਣਾ ਜੀ ਇੱਦਾਂ ਫਿਰ ਤੇ ਕਿਤੇ ਜਾਂਦਾ ਤੁਹਾਡਾ
ਐ ਨਾ ਐ ਨਾ ਐ ਨਾ ਐ ਨਾ ਕਰ।
ਵਿੱਚ ਯਾਰ ਤੁਸੀਂ ਸਾਰੇ ਦੇ ਵਿੱਚ
ਅੱਗੇ ਨਾ ਆਉਣ ਦੇ ਕਿਤੇ।
ਆ ਗਈ ਸਰ, ਚਲੋ।
ਦੁਨੀਆ ਬਦਲ ਗਈ, ਵਕਤ ਬਦਲ ਗਿਆ, ਦੁਨੀਆ 'ਚ ਤੌਰ ਤਰੀਕੇ ਬਦਲ ਗਏ, ਲੇਕਿਨ ਇਹ ਹਿੰਦੁਸਤਾਨ ਹੈ ਜਿੱਥੇ ਮੇਰੇ ਭਰਾ, ਭੈਣਾਂ, ਸਾਡੀਆਂ ਧੀਆਂ ਸਫਾਈ ਸੇਵਕ ਦੇ ਰੂਪ ਵਿੱਚ ਅੱਜ ਵੀ ਹੱਥੀਂ ਕੰਮ ਕਰਕੇ ਇਸ ਸ਼ਹਿਰ ਦੀਆਂ ਗਲੀਆਂ, ਇਸ ਸ਼ਹਿਰ ਦੀਆਂ ਨਾਲੀਆਂ ਔਰ ਦੁਨੀਆ ਭਰ ਦੇ ਗੰਦ ਦੀ ਸਫਾਈ ਕਰਕੇ ਲੋਕਾਂ ਨੂੰ ਰਹਿਣ ਵਾਲਾ ਵਾਤਾਵਰਣ ਦਿੰਦੇ ਆ। ਤੇ ਜਿੱਥੇ ਇਹ ਇਦਾਂ ਦਾ ਕਾਰਜ ਕਰਦੇ ਆ, ਅੱਜ ਪੈਸੇ ਦੀ ਕੀਮਤ ਕੋਈ ਨਹੀਂ ਰਹੀ। ਮੈਂ ਨਹੀਂ ਸਮਝਦਾ ਕਿ ਦੁਨੀਆ ਦੇ ਵਿੱਚ ਕਿਤੇ ਇੰਨੀ ਕੁ ਤਨਖਾਹ ਮਿਲਦੀ ਹੋਵੇ ਜਿੰਨੀ ਕਿ ਇਹ ਕੰਮ ਕਰਦੇ ਆ। ਇਹਨਾਂ ਨੂੰ ਕੁੱਲ ਦਸ ਹਜ਼ਾਰ ਛੇ ਸੌ ਰੁਪਈਆ ਮਿਲਦਾ। ਜੇ ਬੰਦਾ ਬਿਮਾਰ ਹੋ ਜਾਏ ਤਾਂ ਡਾਕਟਰ ਬਿੱਲ ਦਸ ਹਜ਼ਾਰ ਛੇ ਸੌ ਦਾ ਨਹੀਂ ਬਣਾਉਂਦਾ, ਵੱਧ ਦਾ ਬਣਾਉਂਦਾ। ਜੇ ਬੱਚਿਆਂ ਦੀ ਫੀਸ ਦੇਣੀ ਹੋਵੇ, ਦਸ ਹਜ਼ਾਰ ਛੇ ਸੌ 'ਚ ਗੁਜ਼ਾਰਾ ਨਹੀਂ ਹੋ ਸਕਦਾ। ਜਿਸ ਬੀਬੀ ਨੇ ਰਸੋਈ ਚਲਾਣੀ ਹੈ, ਜਿਹਦੇ ਘਰ ਦੇ ਚਾਰ ਜੀ ਹੈ, ਉਹਦੀ ਰਸੋਈ ਨਹੀਂ ਚੱਲਦੀ ਦਸ ਹਜ਼ਾਰ ਛੇ ਸੌ। ਜੇ ਮਕਾਨ ਦੀ ਛੱਤ ਚੋਣ ਲੱਗ ਪਵੇ ਤਾਂ ਦਸ ਹਜ਼ਾਰ ਛੇ ਸੌ ਵਾਲੇ ਦੇ ਸਿਰ 'ਚ ਪਾਣੀ ਤਾਂ ਪੈ ਸਕਦਾ, ਲੇਕਿਨ ਛੱਤ ਦੀ ਰਿਪੇਅਰ ਨਹੀਂ ਕਰ ਸਕਦਾ। ਲੇਕਿਨ ਹੱਦ ਉਦੋਂ ਹੋ ਗਈ ਜਦੋਂ ਦਸ ਹਜ਼ਾਰ ਛੇ ਸੌ ਲੈਣ ਵਾਲਿਆਂ ਤੇ ਵੀ ਡਾਕਾ ਮਾਰ ਕੇ ਇਹਨਾਂ ਦਾ ਕੰਮ ਕਿਸੇ ਬਾਹਰੀ ਕੰਪਨੀ ਨੂੰ ਦੇ ਦਿੱਤਾ ਜਾਵੇ। ਉਸ ਗੱਲ ਤੋਂ ਖਿਲਾਫ ਆਪਣੇ ਗੁੱਸੇ ਤੇ ਨਾਰਾਜ਼ਗੀ ਦਾ ਇਜ਼ਹਾਰ ਕਰਨ ਵਾਸਤੇ ਨਾ ਕੇਵਲ ਨੰਗਲ ਦੇ ਵਿੱਚ ਬਲਕਿ ਪੰਜਾਬ ਦੀਆਂ ਬਹੁਤ ਸਾਰੀਆਂ ਮਿਊਨਿਸਪੈਲਿਟੀਆਂ ਦੇ ਅੰਦਰ ਜ਼ਬਰਦਸਤ ਸੰਘਰਸ਼ ਸਫਾਈ ਸੇਵਕਾਂ ਵੱਲੋਂ ਚੱਲ ਰਿਹਾ। ਇਸ ਤੋਂ ਪਹਿਲਾਂ ਕਿ ਮੈਂ ਅਗਲੀ ਗੱਲ ਮੁਕਾਵਾਂ, ਤੁਹਾਨੂੰ ਐਡਵਾਂਸ ਵਧਾਈ ਦਿੰਦਾ ਜਿਸ ਤਰੀਕੇ ਨਾਲ ਤੁਸੀਂ ਨਿਕਲੇ ਹੋ, ਜਿਸ ਤਰੀਕੇ ਨਾਲ ਤੁਸੀਂ ਸੰਘਰਸ਼ ਸ਼ੁਰੂ ਕੀਤਾ, ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ। ਜਿੱਤ ਤੁਹਾਡੀ ਹੋਣੀ ਹੈ।
ਅੱਜ ਮੈਂ ਤੇ ਮੇਰੇ ਸਾਥੀ ਸਾਰੇ ਜਿਹੜੀ ਅਣਮਿੱਥੇ ਸਮੇਂ ਦੀ ਹੜਤਾਲ ਚੱਲਦੀ ਹੈ ਸਫਾਈ ਸੇਵਕਾਂ ਦੀ, ਉਹਨਾਂ ਦੇ ਧਰਨੇ 'ਚ ਸ਼ਾਮਲ ਹੋਏ, ਉਹਨਾਂ ਨੂੰ ਆਪਣਾ ਸਮਰਥਨ ਦਿੱਤਾ। ਉਹਨਾਂ ਦੀਆਂ ਜਾਇਜ਼ ਮੰਗਾਂ ਹੈ। ਉਹਨਾਂ ਦਾ ਕਹਿਣਾ ਹੈ ਕਿ ਸਫਾਈ ਦਾ ਠੇਕਾ ਕਿਸੇ ਬਾਹਰੀ ਕੰਪਨੀ ਨੂੰ ਨਾ ਦੇ ਕੇ ਜਿੱਦਾਂ ਸਿਸਟਮ ਚੱਲਦਾ ਉੱਦਾਂ ਚੱਲਣ ਦਿੱਤਾ ਜਾਵੇ। ਔਰ ਮੈਂ ਸਰਕਾਰ ਤੋਂ ਮੰਗ ਕੀਤੀ ਹੈ, ਮੰਤਰੀ ਜੀ ਤੋਂ ਵੀ ਮੰਗ ਕੀਤੀ ਹੈ ਕਿ ਜਿਹੜੇ ਮਤੇ ਅਸੀਂ ਪਾ ਕੇ ਭੇਜੇ ਹੈ, ਚਾਹੇ ਉਹ ਇਹਨਾਂ ਦੀ ਤਨਖਾਹ ਵਧਾਉਣ ਦੇ ਹੈ, ਚਾਹੇ ਇਹਨਾਂ ਨੂੰ ਜਿਹੜੇ ਰਹਿ ਗਏ ਉਹਨਾਂ ਨੂੰ ਕੰਟਰੈਕਟ ਤੇ ਕਰਨ ਦੇ ਹੈ, ਚਾਹੇ ਮਾਲੀ ਤੇ ਸੈਨੀਟੇਸ਼ਨ ਵਾਲੇ ਵਰਕਰਾਂ ਨੂੰ ਕੰਟਰੈਕਟ ਤੇ ਕਰਨ ਦਾ ਹੈ, ਚਾਹੇ ਜਿਹੜਾ ਇਹਨਾਂ ਨੇ ਦਿੱਲੀ ਦੀ ਕਿਸੇ ਕੰਪਨੀ ਨੂੰ ਕਾਰੋਬਾਰ ਦਿੱਤਾ ਉਹਨੂੰ ਰੱਦ ਕਰਨ ਵਾਸਤੇ ਮਤੇ ਪਾਏ ਹੈ, ਉਹਨਾਂ ਮਤਿਆਂ ਨੂੰ ਪੰਜਾਬ ਸਰਕਾਰ ਪ੍ਰਵਾਨ ਕਰਕੇ ਇਹ ਜਿਹੜੇ ਲੋਕ ਧਰਨੇ ਤੇ ਬੈਠੇ ਹੈ ਇਹਨਾਂ ਦੀ ਮਦਦ ਕਰਨ, ਇਹਨਾਂ ਦੀ ਗੱਲ ਸੁਣਨ, ਇਹਨਾਂ ਨੂੰ ਇਨਸਾਫ ਦੇਣ।